ਗੰਦੇ ਅਰਥੀ ਕੀਤੀ ਦੁਰਗੇਤਿਆਂ ਦਾ ਸਬਲੇਖ ਹੈ ਚਾਤ ਨਾਮਕੀ ਪ੍ਰਤੀਸਥੀ ਰੇਖਾ ਨਾਂ ਦਾ ਪਰਸਾ ਹੈ 6ਵੇਂ ਜਾਮੇ ਵਿੱਚ ਜੋਤ ਪ੍ਰਗਟ ਹੋਣ ਮਗਰੋਂ ਮੇਰੀ ਤੀਰੀ ਦਾ ਜਾਗ ਆਵਾਜ਼ ਹੋਇਆ ਜੋਤ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨਾਂ ਦਾ ਜਨ ਪ੍ਰਕਾਸ਼ ਹੋਇਆ ਤੀਰੀ ਫਰਕੋਗਨਤਕ ਜੀ ਦੀ ਜੋਤ ਸਤਲੁਜ ਦੇ ਦਰਿਆ 'ਤੇ ਕੋਟਿਤ ਦੂਰੀ ਤੇ ਨਿਸ਼ਮਾਰੀ ਜੀ ਸੀ ਦਾਲ 1600 ਦਾਤੀ 30 ਦੇ ਲੱਗੇ ਚੱਜਦੀ ਹੈ ਜਦੋਂ ਜਹਾਜ਼ ਨੂੰ ਦੇਰ ਅੰਦਰ ਉਸ ਅਗੰਗੀ ਜੋਤ ਦਾ ਕੋਹ ਕੌਲਮ ਲੱਗ ਗਿਆ ਕਿਨੇ ਆਪਣੇ ਵੀ ਜਾਣੇ ਜਿੱਤਣ ਲਈ ਗੁਰੂ ਜੀ ਨੇ ਕਵਲੀ ਦੇ ਕਿਲੇ ਵਿੱਚ ਮੰਡੀ ਬਣਾ ਦਿੱਤਾ ਕਿਨੇ ਦੀਆਂ ਪੁੱਛੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਦੀ ਅਗੰਗੀ ਜੋਤ ਚਮਕਦੀ ਰਹੀ ਸੀ ਗੁਰੂ ਜਰਾਂ ਅਸੂਤ ਫਤੂਰ ਅਜੇ ਵੀ ਉੱਠ ਕੇ ਹਨ ਉਹਨਾਂ ਨੇ ਵੀ ਇਨ ਚਿਕੀ ਇੱਕ ਕਲਪਨ ਜਨ ਜੋਦੇ ਗੁਰੂ ਹਰਗੋਬਿੰਦ ਸਾਹਿਬ ਫਾਂਡੂ ਵਿੱਚ ਕੇਰੋਂ ਚੋਕ ਤੋਂ ਤੁਹਾਡੀ ਰੌਸ਼ਨੀ ਨਾਲ ਤਾਂ ਜਨਮਾਂ ਜਨਮਾਂ ਦੇ ਅਧਿਕਾਰ ਤੋਂ ਮੁਕਤੀ ਨਹੀਂ ਮਿਲਦੀ ਸਵਾ ਦੋ ਸਾਲ ਬਾਅਦ ਜਹਾਂ ਦੇ ਗੁਰੂ ਜੀ ਨੇ ਜਦੋਂ ਇਹ ਰਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਲੈ ਤਾਲਾ ਆਵਾਂਗਾ ਜਦੋਂ 52 ਰਾਜੇ ਦੀ ਮੇਰੇ ਨਾਲ ਲੜਾਂਗੇ ਬਾਅਦ ਸਾਡੇ ਗੋਲ ਜੂਰੇ ਹੋਏ ਤੇ 52 ਰਾਜੇ ਦੀ ਲੜ ਹੀ ਲੁੱਟੋ ਉਤਮੇਲੇ ਗੁਰੂ ਜੀ ਪਰਤ ਕੇ ਨਮਨਗਰ ਸ੍ਰੀ ਗੁਰੂਕੋਟ ਸਾਹਿਬ ਜੋ ਸਾਹ ਦੇ ਸ ਦੇਖ ਕੇ ਸ੍ਰੀ ਗੁਰੂ ਸਾਹਿਬ ਦੇ ਚਾਰ ਚੁਨਣ ਆਪਣੇ ਅੰਤਿਮ ਸਮੇਂ